ਕਦੇ ਵੱਗ ਨਾਲ ਬਣਦਾ ਨਹੀਂ ਔਰਾ ਨੱਡੀਏ, ਔਰੇ ਵਾਲਿਆਂ ਨੂੰ ਬੰਦਿਆਂ ਦੀ ਲੋੜ ਨਾ ਪਵੇ। ਇਹ ਸਾਮੀਆਂ ਦੀ ਭਾਲ ਵਿੱਚ ਰਹਿੰਦੇ ਚੱਤੋ ਪੈਰ, ਸਾਡਾ ਤਾਈਓ ਇਹਨਾਂ ਖੱਚਾਂ ਨਾਲ ਜੋੜ ਨਾ ਪਵੇ। ਨੀ ਇਹ ਆਏ ਦਿਨ ਖਸਮਿਆਂ ਨਵਾਂ ਲੱਭਦੇ ਤੇ ਜੀਬਾਂ ਮਾਰਨ ਦੀ ਲੱਤ ਭੈੜੀ ਲੱਗੀ ਹੋਈ ਆ। ਜਿੰਨਾ ਕੀਤੀ ਸੀ ਸਪੋਰਟ ਕਦੇ ਮੋਢਾ ਨਾਲ ਲਾ ਕੇ, ਨਾ ਦੰਦੀ ਉਸੇ ਹੱਥਾਂ ਉੱਤੇ ਵੱਢੀ ਹੋਈ ਆ। ਨੀ ਇਹ ਕਹਿੰਦੇ ਆ ਕਿ ਪਿੱਛੋਂ ਪਹਿਲਵਾਨ ਹੁੰਨੇ ਆ, ਪਰ ਦੱਸਦੇ ਨੀ ਇਲਾਕੇ 'ਚ ਖਚੈਲ ਵੱਜਦੇ। ਨੀ ਮੈਂ ਸਾਨ੍ਹ ਵਾਂਗੂ ਵੈਰੀਆਂ ਤੇ ਫਿਰਾਂ ਚੜ੍ਹਦਾ, ਹੋ ਨੀ ਮੈਂ ਸਾਨ੍ਹ ਵਾਂਗੂ ਵੈਰੀਆਂ ਤੇ ਫਿਰਾਂ ਚੜ੍ਹਦਾ, ਇਹ ਚੱਡਿਆਂ 'ਚ ਪੂਛਾਂ ਲੈ ਕੇ ਜਾਣ ਦੱਬਦੇ। ਨੀ ਮੈਂ ਸਾਨ੍ਹ ਵਾਂਗੂ ਵੈਰੀਆਂ ਤੇ ਫਿਰਾਂ ਚੜ੍ਹਦਾ, ਇਹ ਚੱਡਿਆਂ 'ਚ ਪੂਛਾਂ ਲੈ ਕੇ ਜਾਣ ਦੱਬਦੇ। ਇਹਦੇ ਘਰ ਦੇ ਬਰੋਬਰ ਦੀ ਕਾਰ ਜੱਟ ਦੀ, ਇਹਦੀ ਕਾਰ ਦੇ ਪ੍ਰਾਈਸ ਦੀ ਮੈਂ ਗੁੱਟ ਤੇ ਬੰਨ੍ਹੀ। ਨੀ ਲਾ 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 ਮਾਝਾ ਮਾਝਾ ਤਹਿਲਕਾ ਕਰਾਤਾ, ਇਹ ਅਜੇ ਵੀ ਕਹਿੰਦਾ ਏ ਕੋਈ ਗੱਲ ਨਹੀਂ ਬਣੀ। ਜਿਹੜੇ ਮੇਰੇ ਤੋਂ ਲਿਖਾਏ ਹੋ ਗਏ 100 ਮਿਲੀ ਪਾਰ, ਜਿਹੜੇ ਖੁਦ ਲਿਖੇ ਇਹਦੇ ਤੋਂ 50 ਨਹੀਂ ਹੋਏ। ਮੇਰੇ 15।